ਭੱਜ ਗਿਆ, ਭੱਜ ਗਏ। ਇੱਕ ਫੋਟੋ ਕਰਾ ਲਈਏ।
ਲਓ ਯਾਦਗਾਰੀ ਫੋਟੋ ਜਿਹੜੀਆਂ ਇਹ ਯਾਦਗਾਰ ਲਈ ਸਾਂਭ ਕੇ ਰੱਖਣੀ ਫੋਟੋ ਆਪਣੇ ਦੋਨਾਂ ਦੀ। ਸੂਰਜ ਵੀਰ ਉਹਨਾਂ ਦਾ ਵੱਡਾ ਧੰਨਵਾਦ ਹੈ।
ਮਾਛੀਵਾੜੇ ਦਾ ਬੇਨਤੀ ਕਰੇ ਹਵਾਵਾਂ ਨੂੰ, ਹਾੜਾ ਸ਼ੋਰ ਨਾ ਕਰਿਓ, ਮੇਰਾ ਮਹਿਮਾਨ ਸੁੱਤਾ ਏ। ਇਹ ਕੋਈ ਆਮ ਮੁਸਾਫਰ ਨਹੀਂ, ਸੰਤ ਮਹਾਨ ਸੁੱਤਾ ਏ।
ਰਾਜਨ ਜੀ,
ਜੰਗਲ ਮਾਛੀਵਾੜੇ ਦਾ ਬੇਨਤੀ ਕਰੇ ਹਵਾਵਾਂ ਨੂੰ। ਹਾਂਜੀ,
ਇੱਕ ਬੇਨਤੀ ਹੈ, ਤੁੰਨੇ ਭਾਜੀ ਨੋਟ ਕਰ ਲਿਓ, ਓਪਨ ਦੇ ਪਹਿਲੇ ਰਾਉਂਡ ਦੇ ਵਿੱਚ ਕੋਈ ਜਿਹੜਾ ਰੀਪਲੇ ਨਹੀਂ ਦਿੱਤਾ ਜਾਵੇਗਾ। ਰੈਫਰੀ ਜਿਹੜੇ ਆ ਸਾਡੇ ਸਾਰੇ ਕਬੱਡੀ ਦੇ ਖਿਡਾਰੀ ਹੈ, ਖਾਨਪੁਰੀਆ ਲਾਡਾ ਹੈ, ਤੁੰਨਾ ਚਮਿਆਰੇ ਵਾਲਾ ਹੈ, ਬਿੱਟੋ ਨਵਾਜੀਪੁਰੀਆ ਹੈ, ਨਾਲ ਸਾਡੇ ਰਾਣਾ ਬਨਵਾਲੀਪੁਰ ਦੀ ਸੁੱਖੀ ਪਿੜਗ ਜੀ, ਸਾਰੇ ਹੀ ਸਤਿਕਾਰਯੋਗ ਹੈ। ਜੋ ਫੈਸਲਾ ਰੈਫਰੀ ਦਾ ਉਹ ਆਖਰੀ ਹੋਵੇਗਾ। ਪਹਿਲੇ ਰਾਉਂਡ 'ਚ ਕੋਈ ਕਿਸੇ ਨੂੰ ਰੀਪਲੇ ਨਹੀਂ, ਨਾ ਕੋਈ ਖਿਡਾਰੀ ਮੰਗ ਕਰੇ।
ਲਓ ਸਨੀ ਬਾਲਨੋਂ ਵਾਲਾ ਜੱਫਾ ਲਾ ਕੇ ਬੱਲੇ ਬੱਲੇ ਕਰਵਾ ਗਿਆ। ਬਾਕਾ ਬਿੱਟੂ ਨੇ ਗੱਲ 16 ਨੇ ਸੱਚੀ ਕੀਤੀ ਹੈ ਵੀ ਸਾਰੇ ਹੰਢੇ ਹੋਏ ਆ, ਸਾਰਿਆਂ ਨੇ ਕਬੱਡੀ ਪਿੰਡੇ ਤੇ ਹੰਢਾਈ ਹੋਈ ਹੈ, ਇਹਨਾਂ ਨੇ ਕਬੱਡੀ ਪੜ੍ਹੀ ਹੋਈ ਹੈ, ਇਹ ਸਾਰੀਆਂ ਬਰੀਕੀਆਂ ਜਾਣਦੇ। ਔਰ ਸਾਹਮਣੇ ਮੇਰੇ ਵੀਰਿਓ ਨੰਬਰ ਜਿਹੜਾ ਤੁੰਨਾ ਚਮਿਆਰੇ ਵਾਲਾ ਕਹਿੰਦਾ ਵੀ ਅੱਜ ਦੇ ਸਮੇਂ ਦਾ ਜਿਹੜਾ ਗਗਨ ਬਾਲਣੋਂ ਵਾਲਾ ਐਨ ਮੇਰੇ ਵੀਰੋ ਟੌਪ ਦਾ ਖਿਡਾਰੀ ਹੈ, ਆਪਣਾ ਫੇਵਰੇਟ ਖਿਡਾਰੀ ਹੈ ਔਰ ਦੁਆਵਾਂ ਨੇ ਇਸੇ ਤਰ੍ਹਾਂ ਚੜ੍ਹਦੀ ਕਲਾ ਵਿੱਚ ਰਵੇ। ਲਓ ਸਾਹਮਣੇ ਮੇਰੇ ਵੀਰੋ ਸਿੱਖ ਸਰਦਾਰ, ਇਹ ਹੈ ਕੰਵਰ ਪਡੋਰੀ ਵਾਲਾ ਮੇਰੇ ਵੀਰੋ ਨੰਬਰ ਆਪਣੀ ਟੀਮ ਲਈ ਜੋੜਦਾ ਹੋਇਆ। ਸੌਰਵ ਆ ਗਿਆ ਸੋਢੀ ਟਿੱਬਾ ਜੀ, ਕਰਿਓ ਸਿਫਤ ਗੱਭਰੂ ਦੀ।
ਲਓ ਸੌਰਵ ਨੇ ਧਾਵਾ ਫੇਰ ਬੋਲ ਦਿੱਤਾ। ਐ ਨਾ ਕਹਿੰਦੇ ਕੈਮਰੇ ਫੋਕਸ ਕੀਤੇ ਗਏ ਆ, ਭਰਾਵਾਂ ਦਾ ਧੰਨਵਾਦ ਹੈ ਬਾਈ। ਸਿੱਧਵਾਂ ਦੋਨਾਂ ਮਸਤਗੜ੍ਹ ਬਹੁਤ ਲੰਮੇ ਸਮੇਂ ਤੋਂ ਆਵਾਜ਼ਾਂ ਦਿੱਤੀਆਂ ਜਾ ਰਹੀਆਂ ਟੀਮਾਂ ਨੂੰ। ਅਸੀਂ ਵਾਲਾ ਗੁਰਮੁਖ ਵੱਧ ਚੁੱਕਾ। ਸ਼ਾਮੂ ਦੀਆਂ ਗੱਲਾਂ, ਉਹ ਕਹਿੰਦੇ ਫੌਜੀ ਦੀਆਂ ਗੱਲਾਂ ਚੱਲਦੀਆਂ ਮੇਰੇ ਮਿੱਤਰੋ। ਸਿੱਧਵਾਂ ਦੋਨਾਂ ਤੇ ਮਸਤਗੜ੍ਹ, ਟਿੱਬਾ ਤੇ ਦਰਵਿੰਡੀ ਚੱਲਦੇ ਹੋਏ ਮੈਚ ਦੇ ਅੰਦਰ ਜੇ ਤੇ ਸਿੱਧਵਾਂ ਦੋਨਾਂ ਦੀ ਟੀਮ ਮਸਤਗੜ੍ਹ ਦੀ ਪੁੱਜ ਗਈ ਠੀਕ ਹੈ, ਨਹੀਂ ਤੇ ਫਿਰ ਨਾ ਆਉਣ। ਟਿੱਬਾ ਤੇ ਦਰਵਿੰਡੀ ਉਸ ਤੋਂ ਅਗਲਾ ਮੈਚ ਹੈ। ਪੁਲਿਸ ਪ੍ਰਸ਼ਾਸਨ ਦਾ ਧੰਨਵਾਦ ਹੈ। ਲਓ ਬੱਲ ਨੌ ਵਾਲਾ ਕੈਂਚੀ ਲਾ ਕੇ ਤਗੜੇ ਅਗਲਾ ਵਾਧਾ ਕਰ ਗਿਆ ਮੱਖਣ ਬੱਲ ਨੌ ਵਾਲਾ ਕਬੱਡੀ ਪਾਉਣ ਲਈ।
ਤੇ ਕਹਿੰਦੇ ਜਿੰਦੀ ਨਾਮ ਹੈ ਤੇ ਪਰਿਵਾਰ ਉੱਪਰ ਹੈ, ਉੱਪਰ ਪਰਿਵਾਰ ਦਾ ਮੁੰਡਾ ਜਿੰਦੀ ਇਸ ਸਮੇਂ ਕਬੱਡੀ ਪਾ ਰਿਹਾ। ਸੋਹਣੇ ਸੁਨੱਖੇ ਸਰੀਰ ਦਾ ਮੁੱਛ ਫੁੱਟ ਗੱਭਰੂ, ਆਹ ਪਾ ਪਾ ਰੇਡਾਂ ਲਹਿੰਦਾ ਦਿਲ ਲੁੱਟ ਗੱਭਰੂ। ਆਹ ਕਹਿੰਦੇ ਵੀ ਇਸ ਸਮੇਂ ਚਾਰ ਜਾਫੀ ਨੇ ਯੁਵਰਾਜ ਵਰਗੇ, ਹਰਮਨ ਵਰਗੇ ਤਿਆਰੀ ਦੇ ਵਿੱਚ ਨੇ। ਲਓ ਸਾਹਮਣੇ 2 ਨੰਬਰ ਦਾ ਧੰਦਾ ਮਾੜਾ, 2 ਨੰਬਰ ਦਾ ਬੰਦਾ ਮਾੜਾ, ਤੇ 2 ਨੰਬਰ ਤੋਂ ਜਦੋਂ ਕਹਿੰਦੇ ਵੀ ਜੱਫਾ ਲੱਗ ਜਵੇ ਤੇ ਰੇਡਰ ਦਾ ਛੁੱਟਣਾ ਮੁਸ਼ਕਲ ਹੋ ਜਾਂਦਾ। ਉਹੋ ਜਿਹੀ ਗੱਲ ਕਰਦਾ ਇਸ ਸਮੇਂ ਲੁਧਿਆਣੇ ਵਾਲਾ, ਲੁਧਿਆਣੇ ਵਾਲਾ, ਲੁਧਿਆਣੇ ਵਾਲਾ।
ਸੂਰਜ ਭਾਜੀ ਕਿੱਥੇ ਆ ਦੱਸਿਓ ਉਹਨਾਂ ਨੂੰ, ਕੋਈ ਘੁੰਡੀ ਅੜ ਗਈ ਆ।
ਇਹਦਾ ਰੰਗ ਸੰਧੂਰੀ ਹੈ, ਇਹ ਗੋਰੀ ਚਿੱਟੀ ਹੈ, ਇਹਨੂੰ ਮੈਲੀ ਨਾ ਕਰੋ, ਮੇਰੇ ਪੰਜਾਬ ਦੀ ਮਿੱਟੀ ਹੈ। ਪੁੱਛ ਲਓ ਫਕੀਰਾਂ ਤੋਂ, ਇਹਦੀ ਬਾਣੀ ਮਿੱਠੀ ਹੈ, ਇਹਨੂੰ ਮੈਲੀ ਨਾ ਕਰੋ, ਮੇਰੇ ਪੰਜਾਬ ਦੀ ਮਿੱਟੀ ਹੈ।
ਹੈਲੋ ਜੀ, ਬੇਨਤੀ ਹੈ, ਪਿੰਡ ਪੱਧਰ ਨਰੋਲ ਤਿੰਨ ਖਿਡਾਰੀ ਬਾਹਰਲੇ ਹੈ, ਇਹ ਨੋਟ ਕਰ ਲਓ। ਜੇ ਕੋਈ 5-7 ਸਾਲ ਤੋਂ ਕੱਚਾ ਪੱਕਾ ਖੇਡਦਾ ਆ ਰਿਹਾ, ਉਹ ਖੇਡੂਗਾ, ਦੂਜੇ ਨੂੰ ਨਹੀਂ ਖੇਡਣ ਦਿੱਤਾ ਜਾਵੇਗਾ। ਨੋਟ ਕਰਿਓ, ਇਹ ਸਾਡੇ ਵੀ ਨੋਟ ਕਰਨਗੇ। ਕੱਚੇ ਪੱਕੇ ਤਿੰਨ ਹੀ ਖੇਡਣਗੇ ਬਾਹਰਲੇ, ਇਹ ਨੋਟ ਕੀਤਾ ਜਾਵੇਗਾ। 71 ਤੇ 51,000 ਇਨਾਮ ਹੈ।
ਸਾਡਾ ਇਹ ਟੂਰਨਾਮੈਂਟ ਕਾਫੀ ਪੁਰਾਣਾ ਵਾ ਅਤੇ ਉੱਦਾਂ ਨੰਬਰਾਂ ਦੇ ਵਿੱਚ ਅਸੀਂ 33ਵਾਂ ਲਿਖ ਦਿੰਦੇ ਹਾਂ, ਪਰ ਇਸ ਟੂਰਨਾਮੈਂਟ ਨੂੰ ਚੱਲਦੇ ਕਾਫੀ ਸਾਲ ਹੋ ਚੁੱਕੇ ਆ। ਸਾਡੇ ਬਹੁਤ ਨਾਮੀ ਪਲੇਅਰ ਹੋਏ ਆ ਪਿੰਡ ਦੇ, ਕਿੰਦਾ, ਨਾਣੂ, ਨੇਕੀ, ਸਾਬੀ, ਲਾਲੀ ਅਤੇ ਪੁਰਾਣੇ ਖਿਡਾਰੀਆਂ ਦੇ ਵਿੱਚ ਜਰਨੈਲ ਸਿੰਘ, ਸਵਰਨ ਸਿੰਘ ਅਤੇ ਰੌਣਕੀ ਰਾਮ, ਬਹੁਤ ਸਾਰੇ ਪਲੇਅਰ ਇੱਦਾਂ ਦੇ ਆ ਜਿਨ੍ਹਾਂ ਦੇ ਸਾਨੂੰ ਵੀ ਨਾਂ ਨਹੀਂ ਚੇਤੇ ਹੋਣੇ ਇੰਨੇ ਕੁ। ਮਤਲਬ ਪਿੰਡ ਦੇ ਵਿੱਚ ਇਹ ਜਿਹੜਾ ਟੂਰਨਾਮੈਂਟ ਬਹੁਤ ਪੁਰਾਣਾ ਹੋ ਰਿਹਾ, ਕਾਫੀ ਚਿਰਾਂ ਤੋਂ ਹੋ ਰਿਹਾ, ਪਰ ਨੰਬਰਾਂ ਦੇ ਵਿੱਚ ਅਸੀਂ 33 ਲਿਖ ਦਿੰਦੇ ਹਾਂ।
ਸਰ, ਜਿਹੜਾ ਅੱਜ ਦਾ ਟੂਰਨਾਮੈਂਟ ਹੈ, ਇਹ 'ਚ ਕੀ ਕੀ ਇਨਾਮ ਰੱਖੇ ਗਏ ਨੇ?
ਸਾਡੇ ਜੀ ਇਹ ਓਪਨ ਦਾ ਫਸਟ ਪ੍ਰਾਈਜ਼ 71,000 ਆ, ਸੈਕਿੰਡ ਪ੍ਰਾਈਜ਼ 51,000 ਆ। ਫਸਟ ਪ੍ਰਾਈਜ਼ ਸਾਡੇ ਸਰਪੰਚ ਸਾਹਿਬ ਸ਼ਾਹ ਪਰਿਵਾਰ ਵੱਲੋਂ ਅਤੇ ਸੈਕਿੰਡ ਪ੍ਰਾਈਜ਼ ਜਰਨੈਲ ਸਿੰਘ, ਇਹ USA ਵਿੱਚ ਆ ਸਾਡੇ ਚਾਚਾ ਜੀ, ਉਹਨਾਂ ਵੱਲੋਂ ਆ। ਬੈਸਟਾਂ ਨੂੰ 21-21 ਹਜ਼ਾਰ ਆ। ਇੱਕ ਸਾਡਾ ਵੀਰ ਹੈਪੀ, ਉਹਦੇ ਵੱਲੋਂ ਕੈਨੇਡਾ ਤੋਂ 21,000 ਅਤੇ ਇੱਕ ਹਰਬੰਸ ਸਿੰਘ ਸ਼ਾਹ ਪਰਿਵਾਰ, ਪ੍ਰਦੀਪ ਸਿੰਘ ਕੱਲਰ ਕੈਨੇਡਾ, ਉਹਨਾਂ ਵੱਲੋਂ ਆ। 72 ਕਿੱਲੋ ਦਾ ਇਨਾਮ ਕਰਤਾਰ ਸਿੰਘ ਦੇ ਪਰਿਵਾਰ ਵੱਲੋਂ ਆ। ਫਸਟ ਸੈਕਿੰਡ ਇਹਨਾਂ ਦੇ ਪਰਿਵਾਰ ਵੱਲੋਂ ਅਤੇ ਬੈਸਟਾਂ ਨੂੰ ਕੱਪ ਆ। 65 ਕਿੱਲੋ ਦਾ ਜਿਹੜਾ ਇਨਾਮ ਆ ਉਹ ਦਰਸ਼ਨ ਸਿੰਘ ਸਾਬਕਾ ਸਰਪੰਚ ਦੇ ਭਰਾ ਪਰਗਨ ਸਿੰਘ ਸਰਪੰਚ ਢੁੱਡੀਆਂਵਾਲ, ਉਹਨਾਂ ਵੱਲੋਂ ਆ, ਰਣਜੀਤ ਸਿੰਘ ਇਟਲੀ ਤੋਂ। ਅਤੇ ਹੋਰ ਵੀ ਅਸੀਂ ਜਿਹੜੇ ਮਤਲਬ ਪਲੇਅਰ ਆ ਉਹਨਾਂ ਦੇ ਸਨਮਾਨ ਕਰਨੇ, ਜਿਨ੍ਹਾਂ ਨੂੰ ਤੰਗੀਆਂ ਪੇਸ਼ੀਆਂ, ਕੋਈ ਹਾਲਾਤ ਇੱਦਾਂ ਦੇ ਬਣ ਗਏ, ਜਿੱਦਾਂ ਗੱਲਾ ਬਹੂਏ ਵਾਲਾ ਹੋ ਗਿਆ ਅਤੇ ਇੱਕ ਮੁੰਡਾ ਬਾਦਸ਼ਾਹ ਇੱਥੋਂ, ਉਹਦਾ ਵੀ ਅਸੀਂ ਸਨਮਾਨ ਕਰ ਰਹੇ ਹਾਂ। ਇੱਕ ਸਾਡਾ ਹੋਰ ਵੀਰ ਆ, ਉਹਦਾ ਮੈਨੂੰ ਨਾਂ ਨਹੀਂ ਚੇਤੇ, ਉਹਨਾਂ ਦੇ ਵੀ ਸਨਮਾਨ ਕਰਨੇ ਆ। ਅਤੇ ਮਤਲਬ ਕਾਫੀ NRI ਵੀਰਾਂ ਦਾ ਸਾਨੂੰ ਸਾਥ ਆ, ਪਲੇਅਰਾਂ ਦਾ ਸਾਥ ਆ, ਪ੍ਰਮੋਟਰ ਆ, ਕਬੱਡੀ ਕਲੱਬਾਂ ਵਾਲੇ ਆ, ਸਾਬੀ ਕਲਾਰ, ਨੇਕੀ, ਬਰਮਿੰਘਮ ਟੀਮ ਇੰਗਲੈਂਡ ਤੋਂ, ਸੋਢੀ ਭਾਜੀ ਬਿਸ਼ਨਪੁਰ ਤੋਂ, ਟਰੇਸੀ ਕਲੱਬ ਸੁੱਖੇ ਹੋਣੀ ਲੱਖਾ ਸਰਾਂ, ਸਾਰਿਆਂ ਦਾ, ਆਜ਼ਾਦ ਕਬੱਡੀ ਕਲੱਬ ਕੈਨੇਡਾ, ਗੁੱਲੂ ਪੱਡੇ ਹੋਣੀ ਭਾਜੀ, ਕੁਲਵੰਤ ਸ਼ਾਹ, ਜਿੰਦਰ ਮੌਲਾ, ਪੀਲੋ, ਇੱਦਾਂ ਦੇ ਕਾਫੀ ਪੁਰਾਣੇ ਪਲੇਅਰ ਜਿਨ੍ਹਾਂ ਦਾ ਸਾਨੂੰ ਬਹੁਤ ਸਹਿਯੋਗ ਮਿਲਿਆ ਅਤੇ ਸਭ ਤੋਂ ਵੱਧ ਸਾਥ ਸਾਡੇ NRI ਵੀਰ ਜਿਹੜੇ ਉਹਨਾਂ ਨੇ ਦਿੱਤਾ ਜੀ, ਗੁਰਪ੍ਰੀਤ ਗੋਪੀ ਅਤੇ ਸਾਡੇ ਕਾਫੀ ਜਾਣੀ ਕਿ ਜੇ ਲਿਸਟ ਨਾ ਲੈਣ ਲੱਗ ਜਾਈਏ ਬਹੁਤ ਲੰਬੀ ਹੋ ਜਾਣੀ ਲਿਸਟ ਜੀ।
ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਜਿਹੜਾ 33ਵਾਂ ਕਬੱਡੀ ਟੂਰਨਾਮੈਂਟ ਚੱਲ ਰਿਹਾ, ਇਹ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਟੂਰਨਾਮੈਂਟ ਪ੍ਰਬੰਧਕ ਕਮੇਟੀ ਨੇ ਬਹੁਤ ਹੀ ਵਧੀਆ ਢੰਗ ਨਾਲ ਆਰੰਭਤਾ ਹੋਈ ਇਹਦੀ ਆ ਤੇ ਅੱਜ ਜਿਹੜੇ ਮੈਚ ਹੋ ਰਹੇ ਆ ਬਹੁਤ ਵਧੀਆ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਇਹ ਜਿਹੜਾ ਟੂਰਨਾਮੈਂਟ ਆ, ਇਹ ਸ਼ਹੀਦ ਬਾਬਾ ਦੱਲ ਸਿੰਘ ਜੀ ਦੀ ਯਾਦ ਵਿੱਚ 33ਵਾਂ ਟੂਰਨਾਮੈਂਟ ਹੋ ਰਿਹਾ। ਸਾਡੇ ਨਗਰ ਦੇ ਹੀ ਸ਼ਹੀਦ ਬਾਬਾ ਦੱਲ ਸਿੰਘ ਜੀ ਜਿਹੜਾ ਗੁਰਦੁਆਰਾ ਬਣਿਆ ਵਾ, ਇਹ ਸਨ 1845 ਈਸਵੀ ਵਿੱਚ ਮੁੱਦਕੀ ਦੀ ਜੰਗ ਦੇ ਵਿੱਚ ਲੜੇ ਸੀ ਤੇ ਉੱਥੇ ਸ਼ਹੀਦ ਹੋਏ ਸੀ। ਇਹ ਸਾਡੇ ਨਗਰ ਦੇ ਸੀਗੇ ਤੇ ਇੱਥੇ ਲਿਆਣ ਕੇ ਜਿੱਥੇ ਗੁਰੂ ਘਰ ਬਣਿਆ, ਇੱਥੇ ਹੀ ਇਹਨਾਂ ਦਾ ਸੰਸਕਾਰ ਕੀਤਾ ਗਿਆ ਸੀ। ਇਹਨਾਂ ਦੀ ਯਾਦ ਵਿੱਚ ਜਿਹੜਾ ਇਹ ਉਦੋਂ ਤੋਂ ਹੀ ਬੜੇ ਚਿਰਾਂ ਤੋਂ, ਸਾਡੀ ਯਾਦ ਤੋਂ ਪਹਿਲਾਂ ਤੋਂ ਹੀ ਇਹ ਮਤਲਬ ਕਿ ਜਿਹੜਾ ਪ੍ਰੋਗਰਾਮ ਚੱਲ ਰਿਹਾ ਸੀ, ਟੂਰਨਾਮੈਂਟ ਬਹੁਤ ਚਿਰਾਂ ਤੋਂ ਚੱਲ ਰਹੇ ਸੀਗੇ ਤੇ ਬਹੁਤ ਵਧੀਆ ਢੰਗ ਨਾਲ ਹੋ ਰਿਹਾ ਜੀ। ਇਹ ਬਾਬਾ ਦੱਲ ਸਿੰਘ ਜੀ ਦੀ ਬਹੁਤ ਕਿਰਪਾ ਸਾਰੇ ਨਗਰ ਤੇ, ਬਹੁਤ ਹੀ ਵਧੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਮੇਰੀ ਬੇਨਤੀ ਹੈ, ਜਿਹੜੀਆਂ ਟੀਮਾਂ ਨੂੰ ਸੱਦੇ ਦਿੱਤੇ ਆ ਰਹੇ ਹੈ, ਉਹ ਟੀਮਾਂ ਕਿਰਪਾ ਕਰਕੇ ਖੇਡ ਮੈਦਾਨ ਦੇ ਵਿੱਚ ਆਉਣਗੀਆਂ। ਕਿਸੇ ਵੀ ਟੀਮ ਦਾ ਜਿਹੜਾ ਇੰਤਜ਼ਾਰ ਉਹ ਨਹੀਂ ਕੀਤਾ ਜਾਵੇਗਾ। ਬਿਹਾਰੀਪੁਰ ਦੀ ਧਰਤੀ ਹੈ, ਸੋ ਰੁਸਤਮ ਖਿਡਾਰੀ ਇਸ ਧਰਤੀ ਨੇ ਪੈਦਾ ਕੀਤੇ ਹੈ। ਮਹਾਰਥੀ ਖਿਡਾਰੀ ਨੂੰ ਜਨਮ ਦੇਣ ਵਾਲੀ ਧਰਤੀ ਅੱਜ ਵੇਖਣਾ ਬਿਹਾਰੀਪੁਰ ਪਿੰਡ ਦੇ ਵਿੱਚ ਵੱਡਾ ਕਬੱਡੀ ਕੱਪ ਹੈ। ਇੱਕ ਪਾਸੇ ਟੀਮ ਜਿਹੜੀ ਹੈ ਸਟੇਜ ਤੋਂ ਖੇਡ ਮੈਦਾਨ ਜਿਹੜਾ ਮੈਚ ਖੇਡਿਆ ਜਾ ਰਿਹਾ ਹੈ, ਸਟੇਜ ਤੋਂ ਸੱਜੇ ਪਾਸੇ ਟੀਮ ਹੈ ਜਿਹੜੀ ਇਹ ਕਲਾਰਾ ਪਿੰਡ ਦੀ ਖੇਡ ਰਹੀ ਹੈ ਖੇਡ ਮੈਦਾਨ ਦੇ ਵਿੱਚ। ਐਨ ਵੇਖਣਾ ਕਲਾਰਾ ਦੀ ਟੀਮ ਦੇ ਚਾਰ ਜਾਫੀ ਤਿਆਰ ਨੇ। ਕਬੱਡੀ ਪਾਉਣੀ ਖਿਡਾਰੀ ਅੱਗੇ ਨੂੰ ਵਾਧਾ ਹੈ ਤਾਜ ਵਰਗੇ ਨਾਲ। ਵੇਖਣਾ ਕੌਣ ਕਲਾਰਾ ਦੀ ਟੀਮ ਦਾ ਲਾਊ ਜੱਫਾ ਹੈ। ਅੱਜ ਬਿਹਾਰੀਪੁਰ ਵਿੱਚ ਵੱਡਾ ਕਬੱਡੀ ਕੱਪ ਆ, ਇਹਨਾਂ ਦੇ ਭਰਾਵਾਂ ਦੀ ਵੱਡੀ ਸਪੋਰਟ ਹੈ ਤੇ ਸਾਰਾ ਇਲਾਕਾ ਮੇਰੇ ਵੀ ਇਸ ਕਬੱਡੀ ਕੱਪ ਨੂੰ ਕਰਵਾਉਣ ਦੇ ਲਈ ਵੱਡਾ ਰੋਲ ਅਦਾ ਕਰ ਰਹੇ ਹੈ। ਨਾਲ ਨੰਬਰ ਵੇਖਣਾ ਧਾਰੀ ਆਪਣੀ ਟੀਮ ਲਈ ਜੋੜਦਾ ਹੈ। ਅਗਲੀ ਕਬੱਡੀ ਪੈ ਰਹੀ ਹੈ, ਟਿੱਬਾ ਸਾਹਿਬ ਕਰੋ ਸਿਫਤ।
ਲਓ ਮੁੰਡੇ ਨੇ ਨੱਕ ਦੀ ਸੇਧ ਨੂੰ ਕਰ ਲਿਆ ਮੇਰੇ ਮਿੱਤਰੋ। ਤੇ ਕਹਿੰਦੇ ਚਾਰ ਜਾਫੀ ਤਿਆਰ ਬਰ ਤਿਆਰ ਹੈ। ਇੱਕ ਪਾਸੇ ਕਹਿੰਦੇ ਰਹੀਮਪੁਰ ਵਾਲੇ ਚਾਰ। ਆਹ ਮੁੰਡਾ ਗੁੱਜਰਾਂ ਦਾ ਮੇਰੇ ਮਿੱਤਰੋ, ਲੰਮੀ ਭਾਜ। ਆਹ ਬੱਲੇ ਬੱਲੇ, ਸਿੱਟ ਲਿਆ, ਸਿੱਟ ਲਿਆ ਨੌਜਵਾਨ ਨੇ। ਲੋ ਟੱਕਰ ਸਿਰੇ ਦੀ ਆ, ਲੱਗਦਾ ਯੋਰ ਆਹ ਗੋਡਿਆਂ ਤੇ ਕਰਦਾ।
ਮੇਰਾ ਨਾਮ ਮੋਹਨ ਸਿੰਘ ਸਰਪੰਚ ਜੀ, ਪਿੰਡ ਬਿਹਾਰੀਪੁਰ। ਤੇ ਮੈਨੂੰ ਅੱਜ ਬੜੀ ਖੁਸ਼ੀ ਮਿਲਦੀ ਆ ਵੀ ਅਸੀਂ ਅੱਜ 33ਵਾਂ ਟੂਰਨਾਮੈਂਟ ਸ਼ਹੀਦ ਬਾਬਾ ਦੱਲ ਸਿੰਘ ਦੇ ਨਾਂ ਤੇ ਕਰਾ ਰਹੇ ਆ ਤੇ ਸਾਨੂੰ NRI ਵੀਰਾਂ ਦਾ ਬਹੁਤ ਜ਼ਿਆਦਾ ਸਹਿਯੋਗ ਮਿਲਦਾ ਵਾ। ਸਾਡੇ ਇਲਾਕੇ ਦੇ ਵੀ ਜਿਹੜੇ ਸਰਪੰਚ ਪੰਚ ਆ ਸਾਡਾ ਸਾਥ ਦਿੰਦੇ ਆ ਤੇ ਸਾਡੇ ਪਿੰਡ ਦਾ ਵੀ ਬੜਾ ਸਾਥ ਆ ਤੇ ਗੁਰਦੁਆਰਾ ਸ਼ਹੀਦ ਬਾਬਾ ਦੱਲ ਸਿੰਘ ਦੀ ਕਮੇਟੀ ਵੀ ਸਾਡੇ ਨਾਲ ਆ। ਤੇ ਇਸ ਕਰਕੇ ਅਸੀਂ ਪਰਿਵਾਰ ਦੇ ਨਾਲ ਇਸੇ ਕਰਕੇ ਹੀ ਇਸੇ ਤਰ੍ਹਾਂ ਹੀ 33 ਸਾਲ ਤੋਂ ਤੁਰਦੇ ਆ ਰਹੇ ਹਾਂ।
ਸਾਨੂੰ ਬੜੀ ਖੁਸ਼ੀ ਮਿਲਦੀ ਆ ਕਿ ਜਦੋਂ ਪਰਿਵਾਰ ਇਕੱਠੇ ਹੋ ਜਾਂਦੇ ਸਾਡੇ ਤੇ ਸਾਨੂੰ ਹੋਰ ਦੁੱਗਣਾ ਉਤਸ਼ਾਹ ਮਿਲਦਾ ਤੇ ਬੜਾ ਪਿਆਰ ਮਿਲਦਾ ਵਾ। ਸਾਡੇ ਅਗਲੇ ਵੀ ਟੂਰਨਾਮੈਂਟਾਂ ਦੀਆਂ ਬਿਲਕੁਲ ਰੈਡੀ ਤਿਆਰੀਆਂ ਹੋ ਚੁੱਕੀਆਂ ਵਾ ਕਿ ਆਉਂਦੇ ਸਾਲ ਦਾ ਟੂਰਨਾਮੈਂਟ ਵੀ ਅਸੀਂ ਕਿੱਦਾਂ ਕਰਾਉਣਾ ਵਾ, ਉਹ ਵੀ ਅਸੀਂ ਬੈਠ ਕੇ ਤੈਅ ਕਰਾਂਗੇ। ਤੇ ਸਾਡੇ ਇਲਾਕੇ ਦੇ ਜਿਹੜੇ ਸਰਪੰਚ ਆ, ਉਹ ਸਾਡਾ ਮਾਣ ਕਰਦੇ ਆ, ਜਿੱਦਾਂ ਨੇਕਾ ਭਾਜੀ ਆ ਸਿੱਧਵਾਂ ਦੋਨਾਂ ਤੋਂ ਆ, ਕਬੱਡੀ ਮਾਹਿਰ ਆ, ਪੜਾਲ ਦੋਨਾਂ ਤੋਂ ਦੇਬਾ ਵਾ, ਸਿੱਧਵਾਂ ਆਪਣੇ ਸੈਦੋਵਾਲ ਤੋਂ ਬਿੰਦਰ ਭਾਜੀ ਆ ਸਾਡੇ, ਤੇ ਸਾਡੇ ਬਾਹਰਲੇ NRI ਵੀਰ ਜਿਹੜੇ ਸਾਡੇ ਆਪਣੇ ਆ, ਮਨਜੀਤ ਲਾਲੀ ਆ, ਅਨੇਕ ਨੇਕੀ ਆ, ਆਪਣੇ ਭਿੰਦੇ ਹੋਣੀ ਆ, ਨਾ ਸਤਨਾਮ ਨਾਨੂ ਆ, ਕੁਲਵਿੰਦਰ ਕਿੰਦਾ ਵਾ, ਇਹਨਾਂ ਭਰਾਵਾਂ ਦਾ ਬੜਾ ਸੰਯੋਗ ਆ ਸਾਨੂੰ। ਇਸੇ ਕਰਕੇ ਅਸੀਂ ਕਹੀਦਾ ਕਿ ਜਦੋਂ ਪਰਿਵਾਰ ਦਾ ਸਾਨੂੰ ਸੰਯੋਗ ਮਿਲਦਾ ਵਾ ਤਾਂ ਹੀ ਅਸੀਂ ਇਸ ਚੀਜ਼ ਨੂੰ ਆ ਸਕਦੇ ਹਾਂ। ਜੋ ਅੱਜ ਅਸੀਂ ਟੂਰਨਾਮੈਂਟ ਤੈਅ ਕਰ ਲਿਆ ਕਰਾਉਣਾ, ਇਹ ਅਸੀਂ ਬੱਚਿਆਂ ਦੇ ਕਰਕੇ ਕਰ ਰਹੇ ਹਾਂ ਕਿ ਬੱਚੇ ਇਸ ਰਾਹ ਪੈ ਜਾਣ, ਗਲਤ ਕੰਮਾਂ 'ਚ ਨਾ ਪੈ ਜਾਣ। ਸਾਨੂੰ ਇੰਨਾ ਪ੍ਰਬੰਧ ਹੀ ਹੋ ਜਾਂਦੀ ਆ। ਬੇਨਤੀ ਹੈ।
ਜਿਵੇਂ ਕਿ ਤੁਸੀਂ ਸਰਪੰਚ ਵੀ ਹੋ ਪਿੰਡ ਦੇ, ਇੱਕ ਜ਼ਿੰਮੇਵਾਰੀ ਵੀ ਲਈ ਆ।
ਹਾਂਜੀ, ਮੈਂ ਸਰਪੰਚੀ ਲਈ ਆ, ਮੈਂ ਨਹੀਂ ਲਈ, ਮੇਰੇ ਪਿੰਡ ਨੇ ਲੈ ਕੇ ਮੈਨੂੰ ਦਿੱਤੀ, ਪਰ ਮੈਂ ਆਪਣੇ ਵੱਲੋਂ ਕਹਿ ਰਿਹਾ ਕਿ ਮੇਰਾ ਪਿੰਡ ਸਰਪੰਚ ਆ, ਮੈਂ ਸਰਪੰਚ ਨਗਾ, ਮੈਂ ਇੱਕ ਸੇਵਾਦਾਰ ਆ।
ਸਰਪੰਚ ਸਾਹਿਬ, ਪਿੰਡ ਵਾਸੀਆਂ ਨੂੰ, ਅੱਜ ਕੱਲ੍ਹ ਦੇ ਨੌਜਵਾਨਾਂ ਨੂੰ ਆਪਣਾ ਕੀ ਮੈਸੇਜ ਦੇਣਾ ਚਾਹੁੰਦੇ ਜਿਹੜੇ ਨਸ਼ਿਆਂ ਵੱਲ ਜਾ ਰਹੇ ਨੇ?
ਮੈਸੇਜ ਮੈਂ ਇਹੋ ਦੇਣਾ ਚਾਹੀਦਾ ਮੀਡੀਆ ਦੇ ਮੁਤਾਬਕ ਵੀ ਜਿਹੜਾ ਸੱਚਾਈ ਦਾ ਕੰਮ ਆ, ਖੇਡਾਂ ਲਿਆਓ, ਅਸੀਂ ਤੁਹਾਡਾ ਸਾਥ ਜਿਹੜਾ ਪੂਰਾ ਦੇਵਾਂਗੇ, ਨਸ਼ੇ ਨੂੰ ਛੱਡ ਦਿਓ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ।